ਹਜ਼ੂਰ ਦਾ ਜਿਹੜਾ ਪ੍ਰਕਾਸ਼ ਹੈ ਉਹ ਇਹ ਜ਼ਿਕਰ ਆਉਂਦਾ ਹੈ। ਆਓ ਸਤਿਗੁਰਾਂ ਨੂੰ ਯਾਦ ਕਰਦਿਆਂ ਯਾਦ ਕਰਦਿਆਂ ਹੋਇਆਂ ਮੇਰੇ ਦਾਤੇ ਨੇ ਇਸ ਧਰਤੀ ਉੱਤੇ ਬੜੇ ਚੋਜ ਕੀਤੇ, ਬੜਿਆਂ ਨੂੰ ਬਖਸ਼ਿਸ਼ਾਂ ਦਿੱਤੀਆਂ। ਇੱਥੇ ਇਹੋ ਹੀ ਧਰਤੀ ਹੈ ਜਿੱਥੇ ਹਿੰਦੁਸਤਾਨ ਦਾ ਬਾਦਸ਼ਾਹ ਬਾਦਸ਼ਾਹ ਅਕਬਰ ਵੀ ਆਣ ਕੇ ਸਤਿਗੁਰੂ ਜੀ ਦੇ ਚਰਨਾਂ ਤੇ ਝੁਕਿਆ, ਆਣ ਕੇ ਸਤਿਗੁਰੂ ਜੀ ਦੇ ਪੈਰਾਂ ਵਿੱਚ ਬੈਠਾ, ਆਣ ਕੇ ਗੁਰੂ ਨੇ ਜਿਹੜਾ ਸਿਧਾਂਤ ਚਲਾਇਆ ਸੰਗਤ ਔਰ ਪੰਗਤ ਦਾ, ਪੰਗਤ ਵਿੱਚ ਬਹਿ ਕੇ ਪ੍ਰਸ਼ਾਦ ਛਕਿਆ ਤੇ ਉਹ ਕਹਿ ਉੱਠਿਆ, ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਮਹਾਰਾਜ ਜ਼ਿੰਦਗੀ ਦਾ ਜਿਹੜਾ ਆਨੰਦ ਹੈ ਨਾ, ਬੜੇ ਪਦਾਰਥ ਛਕੇ ਆ, ਬਹੁਤ ਕੁਝ ਖਾਧਾ, ਪਰ ਸੱਚੇ ਪਾਤਸ਼ਾਹ ਜੋ ਅੱਜ ਆਨੰਦ ਆਇਆ ਨਾ ਤੁਹਾਡੇ ਲੰਗਰ ਵਿੱਚ ਬਹਿ ਕੇ ਪ੍ਰਸ਼ਾਦ ਛਕਣ ਦਾ, ਸੱਚੇ ਪਾਤਸ਼ਾਹ ਇਹਦੇ ਉੱਤੇ ਹੋਰ ਕੋਈ ਆਨੰਦ ਸੰਸਾਰ ਵਿੱਚ ਮੈਨੂੰ ਮਿਲ ਨਹੀਂ ਸਕਦਾ। ਇੰਨੀਆਂ ਸਿਫਤਾਂ ਕਰਦਾ ਹੋਇਆ ਸਤਿਗੁਰ ਦੇ ਚਰਨਾਂ ਉੱਤੇ ਮੱਥਾ ਟੇਕਦਾ। ਇਹ ਉਹ ਧਰਤੀ ਹੈ ਜਿੱਥੇ ਧੰਨ ਸ਼੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਪਿਤਾ ਜੀ ਨੇ ਸੇਵਾ ਕੀਤੀ, ਚੌਥੇ ਪਾਤਸ਼ਾਹ। ਇਹ ਉਹ ਧਰਤੀ ਹੈ ਪਵਿੱਤਰ ਜਿੱਥੇ ਪੰਚਮ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਹੋਇਆ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਚਰਨ ਪਾਏ। ਸਤਵੇਂ ਪਾਤਸ਼ਾਹ ਇੱਥੇ ਚਰਨ ਪਾਏ। ਬੜੀ ਪਵਿੱਤਰ ਧਰਤੀ, ਇਸੇ ਹੀ ਧਰਤੀ ਉੱਤੇ ਬ੍ਰਹਮ ਗਿਆਨੀ ਔਰ ਮਹਾਪੁਰਖ, ਇਸੇ ਹੀ ਧਰਤੀ ਉੱਤੇ ਸੂਰ ਵੀਰ ਬਹਾਦਰ ਯੋਧੇ ਪੈਦਾ ਹੋਏ। ਇਸੇ ਹੀ ਧਰਤੀ ਉੱਤੇ ਬੜੇ ਬੜੇ ਸਤਿਗੁਰੂ ਜੀ ਦੇ ਸੇਵਾਦਾਰ ਹੋਏ। ਆਓ ਸਤਿਗੁਰੂ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਦੀਨ ਦੁਨੀਆ ਦੇ ਮਾਲਕ ਜਦੋਂ ਸੰਸਾਰ ਵਿੱਚ ਆਏ, ਉਦੋਂ ਕਿੰਨੀਆਂ ਖੁਸ਼ੀਆਂ ਹੋਈਆਂ। ਸਾਰੇ ਲਾਗੇ ਬੰਨੇ ਦੇ ਜਿਤਨੇ ਵੀ ਪਰਿਵਾਰ ਨੇ, ਰਿਸ਼ਤੇਦਾਰ ਨੇ, ਭੈਣ ਭਰਾ ਨੇ, ਸਭ ਨੇ ਆਣ ਕੇ ਵਧਾਈਆਂ ਦਿੱਤੀਆਂ ਜਦੋਂ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ।
ਸ਼੍ਰੀ ਤੇਜ ਪਾਨ ਜੀ ਦੇ ਮੈਲੀ ਕਲਾ ਰੱਬ ਦੀ ਵਰਤੀ, ਜਿਸ ਥਾਂ ਪ੍ਰਕਾਸ਼ ਹੋਇਆ ਉਹ ਹੈ ਬਾਸਰਕਿਆਂ ਦੀ ਧਰਤੀ। ਜਿਸ ਥਾਂ ਪ੍ਰਕਾਸ਼ ਹੋਇਆ ਉਹ ਹੈ ਬਾਸਰਕੇ ਦੀ ਧਰਤੀ।
ਓ ਸਫਲੀ ਕੁੱਲ ਭਲਿਆਂ ਦੀ, ਜਿਸ ਨੂੰ ਭਾਗ ਪ੍ਰੀਤਮ ਲਾਏ, ਅੜ ਦਿਨ ਵਡ ਭਾਗੀ ਹੈ ਸ੍ਰੀ ਗੁਰੂ ਅਮਰਦਾਸ ਜਗ ਆਏ।
ਸ਼੍ਰੀ ਤੇਜ ਭਾਨ ਜੀ ਦੇ ਮੈਲੀ ਕਲਾ ਰੱਬ ਦੀ ਵਰਤੀ, ਜਿਸ ਥਾਂ ਪ੍ਰਕਾਸ਼ ਹੋਇਆ ਉਹ ਹੈ ਬਾਸਰ ਕੇ ਦੀ ਧਰਤੀ। ਜਿਸ ਥਾਂ ਪ੍ਰਕਾਸ਼ ਹੋਇਆ ਉਹ ਹੈ ਬਾਸਰ ਕੇ ਦੀ ਧਰਤੀ।
ਓ ਸਫਲੀ ਕੁੱਲ ਭਲਿਆਂ ਦੀ, ਭਲਿਆਂ ਦੀ, ਸਫਲੀ ਕੁੱਲ ਭਲਿਆਂ ਦੀ, ਸਫਲੀ ਕੁੱਲ ਭਲਿਆਂ ਦੀ, ਜਿਸ ਨੂੰ ਭਾਗ ਪ੍ਰੀਤਮ ਲਾਏ, ਅੱਜ ਦਿਨ ਵੱਡ ਭਾਗੀ ਹੈ ਸ੍ਰੀ ਗੁਰੂ ਅਮਰਦਾਸ ਜਗ ਆਏ।
ਸੰਮਤ ਪੰਦਰਾਂ ਸੌ ਛੱਤੀ ਹੈ ਨੂਰੀ ਜੋਤ ਹੈ ਕੋਈ, ਵਾਸਾ ਕੁਸ ਦੀ ਚੌਦਾਂ। ਸੰਮਤ ਪੰਦਰਾਂ ਸੌ ਤੇ ਛੱਤੀ ਹੈ ਨੂਰੀ ਜੋਤ ਕੋਈ, ਰੱਬ ਤੋਂ ਫਰਕ ਕੋਈ ਨਾ ਰਤੀ।
ਓ ਨੇਕ ਵਿਹਾਰਾਂ ਦਾ ਹਰ ਕੋਈ ਮੁਖ ਤੋਂ ਆਖ ਸੁਣਾਏ, ਅੱਜ ਦਿਨ ਵੱਡ ਭਾਗੀ ਹੈ ਸ੍ਰੀ ਗੁਰੂ ਰਾਮ ਸ੍ਰੀ ਗੁਰੂ ਅਮਰਦਾਸ ਜਗ ਆਏ।
ਹਰ ਜੀ ਦੀ ਕੋਲ ਵਧੀ, ਲੋਕੀ ਦੇਣ ਵਧਾਈਆਂ ਆ ਕੇ, ਲੋਕੀ ਦੇਣ ਵਧਾਈਆਂ ਆ ਕੇ। ਹਰ ਜੀ ਦੀ ਕੋਲ ਵਧੀ, ਲੋਕੀ ਦੇਣ ਵਧਾਈਆਂ ਆ ਕੇ। ਪੈ ਸਿਫਤਾਂ ਗਾਉਂਦੇ ਨੇ ਲਾਗੀ ਕੁਲ ਦੇ ਮੰਗਲ ਗਾ ਕੇ।
ਓ ਸੋਭਾ ਹੈ ਵੱਡਿਆਂ ਦੀ, ਵੱਡਿਆਂ ਦੀ, ਸੋਭਾ ਹੈ ਵੱਡਿਆਂ ਦੀ, ਸੋਭਾ ਹੈ ਵੱਡਿਆਂ ਦੀ, ਇਹ ਵੀ ਕੁਲ ਦਾ ਨਾਰ ਸੁਣਾਏ, ਅੱਜ ਦਿਨ ਵੱਡ ਭਾਗੀ ਹੈ ਸ੍ਰੀ ਗੁਰੂ ਅਮਰਦਾਸ ਜਗ ਆਏ।
ਹੈ ਪਦਮ ਸੱਜੇ ਹੱਥ ਤੇ, ਸੱਚ ਹੈ ਪੱਟਾਂ ਨੇ ਫਰਮਾਇਆ। ਵਿੱਚ ਖੱਬੇ ਹੱਥ ਤੇ ਜੀ, ਵਿੱਚ ਖੱਬੇ ਹੱਥ ਤੇ ਜੀ, ਰਿੱਧੀਆਂ ਸਿੱਧੀਆਂ ਡੇਰਾ ਲਾਇਆ, ਉਹ ਰਿੱਧੀਆਂ ਸਿੱਧੀਆਂ ਡੇਰਾ ਲਾਇਆ।
ਹੈ ਨਿਸ਼ਾਨ ਜੋ ਮਸਤਕ ਤੇ ਦਸੇ ਕਾਦਰ ਆਪ ਕਲਾਏ, ਉਹ ਦਸੇ ਕਾਦਰ ਆਪ ਕਲਾਏ, ਅੱਜ ਦਿਨ ਵੱਡ ਭਾਗੀ ਹੈ ਸ੍ਰੀ ਗੁਰੂ ਅਮਰਦਾਸ ਜਗ ਆਏ।
ਵਿੱਚ ਬਾਲ ਉਮਰ ਦੇ ਸੀ, ਸਭ ਨੂੰ ਕਰਮ ਧਰਮ ਦ੍ਰਿੜਾਉਂਦੇ। ਫਿਰ ਬਹਿ ਕੇ ਹੱਟੀ ਤੇ ਸੱਚੀ ਕਿਰਤ ਧਰਮ ਦੀ ਕਮਾਉਂਦੇ, ਸੱਚੀ ਕਿਰਤ ਧਰਮ ਦੀ ਕਮਾਉਂਦੇ।
ਓ ਦੁਖੀਆਂ ਮਜਲੂਮਾਂ ਨੂੰ ਹੱਥੋਂ ਦੇ ਕੇ ਭਲਾ ਮੰਗਾਏ, ਓ ਹੱਥੋਂ ਦੇ ਕੇ ਭਲਾ ਮੰਗਾਏ। ਅੱਜ ਦਿਨ ਵੱਡ ਭਾਗੀ ਹੈ ਸ੍ਰੀ ਗੁਰੂ ਅਮਰਦਾਸ ਜਗ ਆਏ।
ਪੁੱਜ ਜਾਂਦੇ ਝੱਟ ਉਥੇ ਜਿੱਥੇ ਸੰਤ ਮੰਡਲੀ ਆਉਂਦੀ, ਜਸ ਹਰ ਕਾ ਸੁਣ ਕੇ ਤੇ ਦੁਨੀਆ ਭਗਤ ਜੀ ਆਖ ਬੁਲਾਉਂਦੀ। ਜਸ ਹਰ ਕਾ ਸੁਣ ਕੇ ਤੇ ਦੁਨੀਆ ਭਗਤ ਜੀ ਆਖ ਬੁਲਾਉਂਦੀ।
ਓ ਜਸ ਕਰਦੀ ਕੁੱਲ ਦੁਨੀਆ, ਕੁੱਲ ਦੁਨੀਆ, ਜਸ ਕਰਦੀ ਕੁੱਲ ਦੁਨੀਆ, ਜਸ ਕਰਦੀ ਕੁੱਲ ਦੁਨੀਆ, ਜਿਹੜਾ ਕਾਦਰ ਦੇ ਗੁਣ ਗਾਏ। ਅੱਜ ਦਿਨ ਵੱਡ ਭਾਗੀ ਹੈ ਸ੍ਰੀ ਗੁਰੂ ਅਮਰਦਾਸ ਜਗ ਆਏ।
ਮਿਟਦੇ ਦੁੱਖ ਸਾਰੇ ਨੇ ਸੋਭਾ ਤੀਜੇ ਗੁਰੂ ਦੀ ਗਾ ਕੇ, ਸੋਭਾ ਤੀਜੇ ਗੁਰੂ ਦੀ ਗਾ ਕੇ। ਮਿਟਦੇ ਦੁੱਖ ਸਾਰੇ ਨੇ ਸੋਭਾ ਤੀਜੇ ਗੁਰੂ ਦੀ ਗਾ ਕੇ। ਰੰਧੀਰ ਉਹ ਖੱਟ ਜਾਂਦੇ ਝੁਕਦੇ ਜੋ ਚਰਨਾਂ ਤੇ ਆ ਕੇ। ਰੰਧੀਰ ਉਹ ਖੱਟ ਜਾਂਦੇ ਝੁਕਦੇ ਜੋ ਚਰਨਾਂ ਤੇ ਆ ਕੇ।
ਓ ਬੈਂਕਾ ਗੁਰ ਚੇਤ ਢਿੱਲੋਂ ਸੋਭਾ ਸੰਗ ਭਗਵੰਤ ਦੇ ਪਾਏ। ਅੱਜ ਦਿਨ ਵੱਡ ਭਾਗੀ ਹੈ ਸ੍ਰੀ ਗੁਰੂ ਅਮਰਦਾਸ ਜਗ ਆਏ।
ਅੱਜ ਦਿਨ ਵੱਡ ਭਾਗੀ ਹੈ
ਸ੍ਰੀ ਗੁਰੂ ਅਮਰਦਾਸ ਜਗ ਆਏ।
ਬੱਲੇ।